ਆਨੰਦ ਆ ਗਿਆ, ਆਨੰਦ ਆ ਗਿਆ, ਡੈਮ ਘੁੰਮ ਕੇ ਜੀ ਸਾਨੂੰ ਆਨੰਦ ਆ ਗਿਆ।
ਹਾਂਜੀ, ਕਿਵੇਂ ਹੋ ਸਾਰੇ? ਸਭ ਤੋਂ ਪਹਿਲਾਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤਾਂ ਚਲੋ ਦੋਸਤੋ, ਅੱਜ ਦੀ ਵੀਡੀਓ ਕਰਦੇ ਹਾਂ ਸ਼ੁਰੂ ਤੇ ਕਰਦੇ ਹਾਂ ਚਰਚਾ ਬਹਿ ਕੇ ਵਿੱਚ ਸੱਥ, ਤੇ ਜਿਹੜੇ ਜਿਹੜੇ ਜ਼ਿਆਦਾ ਭੁੜਕਦੇ ਨੇ ਉਹਨਾਂ ਨੂੰ ਪਾਉਂਦੇ ਆ ਨੱਥ।
आइए देखते हैं, बैठ मजा आएगा। <laughs>
ਇਹਦੇ ਫੋਟੋ ਭੇਜੀ ਆ, ਹੁਣ ਚੈੱਕ ਕਰ।
ਬੀਬੀ, ਸਾਨੂੰ ਕਨਫਿਊਜ਼ ਨਾ ਕਰ, ਸਿੱਧਾ ਸਿੱਧਾ ਦੱਸ, ਸਰਦਾਰੀ ਚੈੱਕ ਕਰਨੀ ਹੈ ਕਿ ਢੂਈ? ਦੱਸ ਦੇ ਕਿਹੜਾ ਟੌਨਿਕ ਲਿਆ ਜਿਹੜੇ ਫੁੱਲ ਕੇ ਪਹਾੜ ਬਣ ਗਏ। ਔਂਤਰਾ ਜਿਹੜਾ ਨਹੀਂ ਕਿਹੜਾ ਉਹ ਹੀ ਦੂਜੇ ਦਿਨ ਢੂਈ ਦਿਖਾਉਂਦਾ ਆ ਮਿੱਤਰਾਂ ਦੀ। ਸਰਦਾਰੀ ਦੱਸ ਤੁਹਾਡੇ ਇੱਥੇ ਵੜ ਗਈ ਹੈ? ਹੈਂ, ਸੋਹਣੀਆਂ ਪੱਗਾਂ ਬੰਨੋ, ਸੋਹਣੀਆਂ ਗੁੱਤਾਂ ਸ ਕਰੋ, ਹੈਂ, ਸਰਦਾਰੀ ਉਹਨੂੰ ਕਹਿੰਦੇ ਆ ਕਿ ਸਰਦਾਰੀ ਢੂਈ ਦਿਖਾਉਣ ਨੂੰ ਸਰਦਾਰੀ ਕਹਿੰਦੇ ਆ? ਤੁਹਾਡਾ ਇਹ ਵੀ ਨਹੀਂ ਪਤਾ ਅੱਜ ਕੱਲ੍ਹ ਦੇ ਜ਼ਮਾਨੇ ਦਾ, ਢੂਈਆਂ ਦਿਖਾ ਦਿਖਾ ਕੇ ਸਰਦਾਰੀਆਂ ਚੈੱਕ ਕਰਾਉਂਦੀਆਂ ਫਿਰਦੀਆਂ। ਉਹ ਸੰਗਲ ਸੁੰਗਲ ਪਾ ਕੇ ਰੱਖੋ ਇਹਨੂੰ, ਬੀਬੀ ਖੁੱਲ੍ਹਦੀ ਜਾਂਦੀ ਆ।
ਜਿੱਦਣ ਸਾਲੇ ਉਹਦਾ ਮਲਾਈ ਵਰਗੀ ਲੈ ਆਂਦੀ ਨਾ ਪਿੰਡ, ਉਦਣ ਸਾਲੇ ਤੁਹਾਡੇ ਤੋਂ ਚਾਹ ਨਹੀਂ ਪੀ ਹੋਣੀ ਆ। ਲੱਗੀ ਸਾਹਮਣੇ।
ਉਹ ਜੇ ਤੂੰ ਮਲਾਈ ਵਰਗੀ ਲੈ ਆਏਗਾ, ਫਿਰ ਵੀ ਲੋਕਾਂ ਨੇ ਚਾਹ ਹੀ ਪੀਣੀ ਹੈ। ਦੱਸ ਕਮਲਾ, ਫੇਰ ਤਾਂ ਲੋਕੀ ਦੁੱਧ ਪੀਣਗੇ, ਉਹ ਵੀ ਤਾਜ਼ਾ ਤਾਜ਼ਾ, ਉਹ ਮੱਝ ਦਾ ਮਲਾਈ ਮਾਰ ਕੇ।
ਫੁੱਦੂ ਨਾ ਸਮਝੀ ਸਾਲਿਆ, ਟਰੰਪ ਜਾਣਦਾ ਮੈਨੂੰ।
ਕਿਤੇ ਤਾਂ ਹੀ ਤਾਂ ਨਹੀਂ ਟਰੰਪ ਨੇ ਸਾਰੇ ਇੰਡੀਅਨ ਬਾਹਰ ਕੱਢ ਤੇ ਹੈਂ? ਇਹਨੂੰ ਜਾਣਦਾ ਹੁਣ, ਕਹਿੰਦਾ ਇਹਦੇ ਵਰਗੇ ਹੋਣੇ ਆ ਸਾਰੇ। ਉਹ ਜਾ ਓਏ, ਪਹਿਲਾਂ ਇਹਨੂੰ ਫੜੋ, ਇਹਨੂੰ ਸੰਗਲਾਂ ਨਾ ਬੰਨੋ।
ਇੱਕ ਹੁਣ ਕਰਨਾ ਮਛਾਲ ਸਾਲਾ ਤੇਰੇ ਘਰ ਚੜਦਾ ਨਹੀਂ ਮੈਂ। ਪੰਗਾ ਨਾ ਲੈ ਮੇਰੇ ਨਾਲ, ਲੱਗੀ ਸਾਹਮਣੇ।
ਉਹ ਵੀਰੇ, ਜਿਹੋ ਜਿਹੀਆਂ ਤੂੰ ਗੱਲਾਂ ਕਰਦਾ ਨਾ, ਲੋਕਾਂ ਨੇ ਸੁਥਲੀ ਬੰਬ ਚਲਾ ਤਾ ਨਾ ਤੇ ਤੇਰੇ ਉੱਦੇ ਪਟਾਕੇ ਪੈਣੇ ਸ਼ੁਰੂ ਹੋ ਜਾਣੇ ਆ। ਬੱਸ ਕਰ। ਉਹ ਪਿੰਡ ਵਾਲਿਓ, ਫੜੋ ਏ ਇਹਨੂੰ, ਸੰਗਲ ਪਾਓ, ਇਹ ਤੁਹਾਡਾ ਝੋਟਾ ਖੁੱਲਾ ਫਿਰਦਾ ਈ ਓ, ਥਾਂ ਥਾਂ ਸਿਰ ਮਾਰਦਾ ਈ ਓ। ਵਾਹ ਬਈ ਵਾਹ, ਮੇਰਾ ਦੇਸ਼ ਬਦਲ ਰਹਾ ਹੈ, ਆਗੇ ਬੜ੍ਹ ਰਹਾ ਹੈ। ਹੁਣ ਧੀਆਂ ਕਿਸੇ ਤੋਂ ਵੀ ਘੱਟ ਨਹੀਂ। ਪਹਿਲਾਂ ਹੁੰਦਾ ਸੀਗਾ ਬੇਟੀ ਪੜ੍ਹਾਓ ਬੇਟੀ ਬਚਾਓ, ਤੇ ਹੁਣ ਹੁੰਦਾ ਬੇਟੀ ਬਚਾਓ ਬੇਟੀ ਪੜ੍ਹਾਓ ਤੇ ਨਾਲ ਬਹਿ ਕੇ ਉਹਨੂੰ ਪੈਗ ਵੀ ਲਵਾਓ। ਕਿੰਨਾ ਕਰਮਾਂ ਵਾਲਾ ਹੋਊ ਇਹਦਾ ਘਰ ਵਾਲਾ, ਜਿਹਨੂੰ ਇੰਨੀ ਸੰਸਕਾਰੀ ਘਰ ਵਾਲੀ ਮਿਲੀ ਆ। ਨਾ ਆਪ ਰੁਕਦੀ ਆ ਤੇ ਨਾ ਉਹਨੂੰ ਰੋਕਦੀ ਹੋਣੀ ਆ। ਇਹ ਤਾਂ ਕਹਿੰਦੀ ਹੋਣੀ ਆ, ਜੇ ਮਾਹੀਆ ਤੂੰ ਦਾਰੂ ਪੀਣੀ, ਚਣਿਆਂ ਦਾ ਵੀ ਕੌਲਾ ਲਿਆ ਮਾਹੀਆ। ਜੇ ਮਾਹੀਆ ਤੂੰ ਦਾਰੂ ਪੀਣੀ, ਚਣਿਆਂ ਦਾ ਵੀ ਕੌਲਾ ਲਿਆ ਮਾਹੀਆ। ਦੋ ਗਲਾਸੀਆਂ ਕਰਕੇ ਦਿੰਨੀ, ਇੱਕ ਤੇਰੀ ਤੇ ਦੂਜੀ ਮੇਰੀ ਚ ਵੀ ਪੈਗ ਪਾ ਮਾਹੀਆ।
Oh my God! Wow!
ਤੂੰ ਤਾਰਿਆ ਸਾਰੇ ਸ਼ੌਕ ਪੁਗਾ ਦਿੰਦਾ, ਮੰਗਣ ਤੋਂ ਹੀ ਪਹਿਲਾਂ ਜੱਟ ਲਿਆ ਦਿੰਦਾ।
ਉਹ ਵੀ ਡਰਦਾ ਹੋਣਾ ਵਿਚਾਰਾ, ਹਾਏ ਝੋਟਾ ਜਿਹਾ ਮੇਰੇ ਤੇ ਚੜ੍ਹ ਗਿਆ ਤੇ ਮੇਰਾ ਕੀ ਬਣੂ, ਤਾਂ ਹੀ ਮੰਗਣ ਤੋਂ ਪਹਿਲਾਂ ਵਿਚਾਰਾ ਲਿਆ ਦਿੰਦਾ ਹੋਣਾ, ਡਰਦਾ ਆ ਤੇਰੇ ਤੋਂ। ਕਾਰ ਦੀ ਸੀਟ ਵੀ ਵਿਚਾਰੀ ਰੋਂਦੀ ਰੋਂਦੀ ਕਹਿੰਦੀ ਹੋਣੀ, ਅੱਜ ਮੇਰਾ ਸਾਹ ਨਹੀਂ ਆ ਰਿਹਾ, ਅੱਜ ਮੇਰਾ ਸਾਹ ਰੁਕੀ ਜਾ ਰਿਹਾ, ਪਤਾ ਨਹੀਂ ਮੇਰੇ ਤੇ ਕੌਣ ਬੈਠਾ ਆ। ਉਹ ਬੀਬੀ ਧਿਆਨ ਨਾਲ ਡਰਾਈਵਿੰਗ ਕਰ ਲਾ, ਹੋਰ ਕਿਸੇ ਦੇ ਖੇਤਾਂ 'ਚ ਬੁੱਧੀ ਪਈ ਹੋਵੇਂ।
Mirada. Quédate cerca.
ਉਹ ਇਹ ਪਤੰਦਰ ਨੇ ਵੀ ਕਹਿੰਦੇ ਦੀਵਾ ਬਾਲਤਾ ਹਿੱਕ ਤੇ, ਉਹ ਨਹੀਂ ਨਹੀਂ ਬਰਾਂਡੇ ਤੇ। ਇਹ ਮੈਂ ਤਾਂ ਕਿਹਾ ਕਿਉਂਕਿ ਪੂਜਾ ਜੀ ਨੇ ਹਿੱਕ ਤੇ ਹੀ ਬਰਾਂਡਾ ਛੱਤਿਆ ਹੋਇਆ ਹੈ ਨਾ। ਓਏ ਹੁਣ ਤਾਂ ਐ ਪਟਾਕਾ ਪੱਟੀ ਆ, ਪਰ ਵੀਰੇ ਐਬ ਛੱਡ ਤੇ ਆ, ਜੇ ਨਹੀਂ ਛੱਡੇ ਤਾਂ ਛੱਡ ਦੇ, ਨਹੀਂ ਤਾਂ ਇਹ ਵੀ ਛੱਡ ਜੂ ਫਿਰ, ਫਿਰ ਉਹ ਰੀਲ ਤੇ ਵੀਡੀਓ ਬਣਾਉਣੀ ਪੈਣੀ ਆ, ਚੇਤਾ ਹੈ ਕਿ ਨਹੀਂ? ਉਹ ਨਹੀਂ ਟਲਦੀ ਜਨਤਾ, ਕਹਿੰਦੇ ਯਾਰ ਇਹੋ ਜਿਹੇ ਲੱਛਣ ਹੋਣਾ ਅੱਜ ਕੱਲ੍ਹ ਆਮ ਹੋ ਗਏ ਹੈਂ, ਇੱਕ ਪੱਟੋ ਦੂਜੀ ਛੱਡੋ, ਦੂਜੀ ਛੱਡੋ ਇੱਕ ਪੱਟੋ। ਇਹਨਾਂ ਨੇ ਤਾਂ ਕੈਨੇਡਾ ਅਮਰੀਕਾ ਹੀ ਬਣਾਇਆ ਹੋਇਆ ਪਤੰਦਰਾਂ ਨੇ। ਸੌਆਂ ਵਿੱਚੋਂ ਨੱਬਿਆਂ ਦਾ ਤਾਂ ਧਿਆਨ ਗਾਨੀ ਤੇ ਨਹੀਂ, ਗਾਨੀ ਜਿੱਥੇ ਹੈਗੀ ਆ ਉੱਥੇ ਆ। ਫਿਰ ਕਹਿੰਦੇ ਸਿਮਰਨ ਬੋਲਦੀ ਆ, ਤੁਸੀਂ ਨਾ ਦੇਖੋ ਹਾਂ, ਹੈਂ ਗਾਨੀ ਦਾ ਤੁਹਾਨੂੰ ਰੰਗ ਵੀ ਨਹੀਂ ਪਤਾ ਹੋਣਾ ਤੇ ਬਾਕੀ ਚੀਜ਼ਾਂ ਤੁਸੀਂ ਐਂ ਸਕੈਨ ਕਰ ਕਰਕੇ ਦੇਖ ਲਈਆਂ ਹੋਣੀਆਂ ਹੈਂ। ਉਹ ਜਿਹਦਾ ਨਾਂ ਵੀ ਲਿਖਾਇਆ ਈ, ਉਹ ਜਾ ਹੁਣ ਤੱਕ ਤਾਂ ਉਹ ਬਚਿਆ ਹੀ ਨਹੀਂ ਹੋਣਾ, ਸਾਹ ਘੁੱਟ ਕੇ ਮਰ ਗਿਆ ਹੋਣਾ ਆ ਵਿਚਾਰਾ। ਉਹ ਜਾ ਜਾ ਕੇ ਉਹਨੂੰ ਫਸਟ ਏਡ ਫੁਸਟ ਏਡ ਦੇ, ਉਹ ਜਿੱਥੇ ਉਹਨੂੰ ਵਿਚਾਰੇ ਨੂੰ ਪਾਈ ਫਿਰਦੀ ਆ, ਉਹਨੇ ਉਹੀ ਗੱਲ ਮਰ ਜਾਣਾ ਹੀ, ਉਹਨੇ ਨਹੀਂ ਬਚਣਾ। ਜਾ ਉਹਨੂੰ ਜਾ ਕੇ ਦਵਾਈ ਦਾਰੂ ਪਿਲਾ, ਕਿਤੇ ਹੋਸ਼ 'ਚ ਆਵੇ ਵਿਚਾਰਾ। ਉਹ ਸੌਰੀ ਸੌਰੀ, ਗੰਦੀ ਬਾਤ, ਮੈਂ ਭੁੱਲ ਗਈ, ਇਹ ਤਾਂ ਪਰਿਵਾਰਿਕ ਸ਼ੋਅ ਆ।
गाली भैया, मेरा मुंह से निकल गई, मेरी जबान टूट गई यार।
ਹੁਣ ਮੈਨੂੰ ਕਹਿੰਦੀ you can go, ਹੁਣ ਮੈਨੂੰ ਕਹਿੰਦੀ you can go.
ਉਹ ਸ਼ੁਕਰ ਕਰ ਉਹਨੇ ਕੱਲਾ you can go ਹੀ ਕਿਹਾ, ਨਹੀਂ ਤਾਂ ਤੇਰੇ ਵਰਗੇ ਨੂੰ ਆਪਦੇ ਭਾਈ ਬੁਲਾ ਕੇ ਸਿੱਧਾ no you can go to God ਨਹੀਂ ਕਰਤਾ। ਓਏ ਜਿਹੋ ਜਿਹਾ ਤੇਰਾ ਗਾਣਾ ਹੈ ਨਾ, ਮੈਨੂੰ ਲੱਗਦਾ ਤੂੰ ਉਹਨੂੰ ਜ਼ਰੂਰ ਸੁਣਾਇਆ ਹੋਣਾ ਆ। ਕਮਲਿਆ, ਉਹ ਚੰਗੇ ਭਲੇ ਰਿਲੇਸ਼ਨ 'ਤੇ ਗਾਣਾ ਫੇਰਤਾ ਈ ਹੈਂ। ਉਹਨੇ ਤਾਂ ਤੈਨੂੰ ਛੱਡਿਆ, ਲੋਕੀ ਤੇਰੇ ਛੱਡਣ ਨੂੰ ਫਿਰਦੇ ਆ। ਉਹ ਭੱਜ ਕੇ ਆਪਦੀ ਜਾਨ ਬਚਾ ਲਾ। ਉਹ ਬੱਸ ਕਰ ਭਰਾਵਾ, ਕਿਉਂ ਕੰਨਾਂ 'ਚੋਂ ਖੂਨ ਕੱਢਣਾ ਲਿਆ ਈ ਓ।
ਚਲੋ ਜੀ, ਇਹਨੇ ਤਾਂ ਗਾਣਾ ਸੁਣਾ ਕੇ ਮੇਰੇ ਤਾਂ ਕੰਨਾਂ ਚੋਂ ਕੱਢਤਾ ਖੂਨ, ਤੇ ਮੈਂ ਲੱਗੀ ਹੁਣ ਇੱਥੇ ਵੀਡੀਓ ਬੰਦ ਕਰਨ। ਤੇ ਪਲੀਜ਼ ਮੇਰਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਯਾਰ, ਪਲੀਜ਼। ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਆ ਮੈਨੂੰ, ਮੈਨੂੰ ਸਪੋਰਟ ਕਰੋ ਤਾਂ ਕਿ ਮੈਂ ਹੋਰ ਚੰਗੇ ਚੰਗੀਆਂ ਵੀਡੀਓ ਤੁਹਾਡੇ ਲਈ ਲਿਆ ਸਕਾਂ। ਸੋ ਇਸ ਦੇ ਨਾਲ ਇੱਥੇ ਹੀ ਵੀਡੀਓ ਕਰਦੇ ਖਤਮ। ਸਤਿ ਸ਼੍ਰੀ ਅਕਾਲ, ਬਾਏ ਬਾਏ।